ਮੌਸਮ ਨੂੰ ਜੇ ਆਪਾਂ ਦੇਖਦੇ ਹਾਂ ਤਾਂ ਇਸ ਵਾਰੀ ਸਾਡੇ ਕੋਲ ਜਿਹੜਾ ਮਈ ਦਾ ਮਹੀਨਾ ਹੈ, ਉਹ ਕਾਫੀ ਉਤਰਾਅ ਚੜ੍ਹਾਅ ਵਾਲਾ ਰਿਹਾ, ਕਿਉਂਕਿ ਪਹਿਲਾਂ ਜਿਹੜਾ ਆਪਾਂ ਫਸਟ ਫੋਰਟਨਾਈਟ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਟੈਂਪਰੇਚਰਸ 42 43 ਤੱਕ ਰਿਕਾਰਡ ਕੀਤੇ ਗਏ ਹੈ, ਤੇ ਉਸ ਤੋਂ ਬਾਅਦ ਹੁਣ ਜਿਹੜਾ ਸੈਕਿੰਡ ਫੋਰਟਨਾਈਟ ਹੈ, ਉਹਦੇ ਵਿੱਚ ਟੈਂਪਰੇਚਰਸ ਜਿਹੜੇ ਨੇ ਕਾਫੀ ਘਟੇ ਹੈ, ਜਿਸ ਤਰ੍ਹਾਂ ਕਿ 34 ਡਿਗਰੀ ਤੱਕ ਵੀ ਜਿਹੜਾ ਟੈਂਪਰੇਚਰ ਹੈ ਉਹ ਰਿਕਾਰਡ ਕੀਤਾ ਗਿਆ 25 ਤਰੀਕ ਨੂੰ, ਜਿਸ ਦਿਨ ਸਾਡੇ ਕੋਲ 12 ਮਿਲੀਮੀਟਰ ਜਿਹੜੀ ਹੈ ਬਾਰਿਸ਼ ਹੋਈ ਹੈ। ਸੋ ਇਸੇ ਤਰ੍ਹਾਂ ਹੀ ਜਿਹੜੇ ਹੁਣ ਟੈਂਪਰੇਚਰਸ ਨੇ ਉਹ ਜਿਸ ਤਰ੍ਹਾਂ ਕਿ 40 ਡਿਗਰੀ ਨਾਰਮਲ ਹੁੰਦਾ ਹੈ ਇਹਨਾਂ ਦਿਨਾਂ ਦੇ ਵਿੱਚ, ਤੇ ਸਾਡੇ ਕੋਲ ਵੀ 38 39 ਜਿਹੜਾ ਉਹ ਰਿਕਾਰਡ ਹੋ ਰਿਹਾ। ਸੋ ਜਿਹੜੀ ਇਸ ਵਾਰੀ ਮਈ ਦੇ ਵਿੱਚ ਦੇਖਿਆ ਜਾਵੇ ਤਾਂ ਜਿਹੜੀ ਬਾਰਿਸ਼ ਹੈ ਹੁਣ ਤੱਕ ਜਿਹੜੀ ਹੈ ਨਾਰਮਲ ਦੇ ਨੀਅਰ ਅਬਾਊਟ ਜਾਂ ਥੋੜ੍ਹੀ ਜਿਹੀ ਜ਼ਿਆਦਾ ਹੀ ਹੋਈ ਹੈ। ਜਿਵੇਂ ਕਿ ਮਈ ਮਹੀਨੇ ਦੀ ਜਿਹੜੀ ਬਾਰਿਸ਼ ਆ ਉਹ 23 ਮਿਲੀਮੀਟਰ ਤੱਕ ਹੁੰਦੀ ਹੈ ਤੇ ਸਾਡੇ ਕੋਲ 25 ਮਿਲੀਮੀਟਰ ਤੱਕ ਜਿਹੜੀ ਬਾਰਿਸ਼ ਹੈ ਉਹ ਰਿਕਾਰਡ ਹੋ ਚੁੱਕੀ ਹੈ। ਸੋ ਇਸੇ ਕਰਕੇ ਜਿਹੜੇ ਟੈਂਪਰੇਚਰਸ ਨੇ ਉਹ ਵੀ ਇਸ ਵਾਰੀ ਕਾਫੀ ਫਾਲ ਨੇ ਲਾਸਟ ਈਅਰ ਦੇ ਕੰਪੈਰੀਟਿਵਲੀ। ਜੇ ਪਿਛਲੇ ਸਾਲ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲੇ 46 ਤੱਕ ਜਿਹੜਾ ਟੈਂਪਰੇਚਰ ਹੈ ਉਹ ਲੁਧਿਆਣੇ 'ਚ ਰਿਕਾਰਡ ਹੋ ਗਿਆ ਸੀ ਮਈ ਦੇ ਵਿੱਚ, ਪਰ ਇਸ ਵਾਰੀ ਸਾਡੇ ਕੋਲ 42 43 ਤੱਕ ਹੀ ਟੈਂਪਰੇਚਰ ਜਿਹੜਾ ਉਹ ਰਿਹਾ। ਤੇ ਜੇ ਆਪਾਂ ਆਉਣ ਵਾਲੇ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਹਲੇ ਵੀ ਸਾਡੇ ਕੋਲ ਕੋਈ ਜ਼ਿਆਦਾ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਨਹੀਂ ਨਜ਼ਰ ਆ ਰਹੀ, ਕਿਉਂਕਿ ਜਿਹੜੇ ਪਾਰਟਲੀ ਕਲਾਊਡੀ ਕੰਡੀਸ਼ਨਸ ਜਿਹੜੀਆਂ ਨੇ ਉਹ ਪ੍ਰੀਵੇਲ ਕਰਨਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ, ਔਰ ਕਿਤੇ ਕਿਤੇ ਜਿਹੜੇ ਥੰਡਰ ਸ਼ਾਵਰਸ ਵੀ ਹੋ ਸਕਦੇ ਹੈ। ਤੇ ਹਲੇ 30 ਤੱਕ ਜਿਹੜਾ ਸਾਡੇ ਕੋਲ ਮਤਲਬ ਮੌਸਮ ਆ ਉਹ ਇਸ ਤਰ੍ਹਾਂ ਦਾ ਹੀ ਅਨੁਮਾਨ ਹੈਗਾ ਕਿ ਟੁੱਟਵੀਂ ਬੱਦਲਵਾਈ ਦੇ ਨਾਲ ਕਿਤੇ ਕਿਤੇ ਛਿੱਟੇ ਪੈ ਸਕਦੇ ਆ, ਕਿਉਂਕਿ ਇਹ ਮੌਸਮ ਦੇ ਵਿੱਚ ਜਿਹੜੀ ਤਬਦੀਲੀ ਹੈ, ਮੇਬੀ ਇਹ ਮੌਨਸੂਨ ਦੇ ਔਨਸੈਟ ਜਿਹੜਾ ਇਸ ਵਾਰੀ ਜਲਦੀ ਹੋਇਆ ਉਹਦੇ ਕਰਕੇ ਵੀ ਹੋ ਸਕਦੀ ਹੈ, ਕਿਉਂਕਿ ਜਿਸ ਤਰ੍ਹਾਂ ਕਿ 24 ਮਈ ਨੂੰ ਕੇਰਲਾ ਵਿਖੇ ਜਿਹੜਾ ਮੌਨਸੂਨ ਹੈ ਉਹਦੀ ਆਮਦ ਹੋ ਚੁੱਕੀ ਹੈ। ਸੋ ਥੋੜ੍ਹਾ ਬਹੁਤਾ ਅਸਰ ਜਿਹੜਾ ਉਹ ਦੇਖਣ ਨੂੰ ਉੱਤਰੀ ਭਾਗਾਂ ਦੇ ਵਿੱਚ ਵੀ ਮਿਲ ਰਿਹਾ। ਸੋ ਇਸ ਦੇ ਮਤਲਬ ਚੱਲਦਿਆਂ ਹੋਇਆਂ ਹੀ ਆਪਾਂ ਨੂੰ ਲੱਗ ਰਿਹਾ ਕਿ ਇਸ ਵਾਰੀ ਜਿਹੜੀ ਮਈ ਦੇ ਮਹੀਨੇ ਦੇ ਵਿੱਚ ਜ਼ਿਆਦਾ ਐਕਸਟਰੀਮ ਵੈਦਰ ਨਹੀਂ ਰਹੇ ਔਰ ਬਾਰਿਸ਼ ਜਿਹੜੀ ਹੈ ਉਹ ਵੀ ਨਾਰਮਲ ਹੋਈ ਹੈ।
ਲੱਗਦਾ ਮੈਮ ਲੋਕਾਂ ਨੂੰ ਰਾਹਤ ਮਿਲੇਗੀ ਗਰਮੀ ਤੋਂ ਥੋੜ੍ਹੀ ਜਿਹੀ, ਪਿਛਲੇ ਸਾਲ ਦੇ ਮੁਕਾਬਲੇ ਅਗਰ ਇਸ ਸਾਲ ਦੀ ਗੱਲ ਕਰੀਏ?
ਹਾਂਜੀ, ਬਿਲਕੁਲ। ਜਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਹਲੇ ਕੋਈ ਹੀਟ ਵੇਵ ਦੀ ਪ੍ਰੈਡਿਕਸ਼ਨ ਨਹੀਂ ਹੈ, ਪਾਰਟਲੀ ਕਲਾਊਡੀ ਕੰਡੀਸ਼ਨਸ ਨੇ, ਵਿੱਚ ਕਿਤੇ ਕਿਤੇ ਛਿੱਟੇ ਪੈ ਸਕਦੇ ਆ। ਸੋ ਆਮ ਲੋਕਾਂ ਲਈ ਕਾਫੀ ਰਾਹਤ ਦੀ ਖਬਰ ਹੈਗੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਗਰਮੀ ਜਿਹੜੀ ਹੈ ਜਾਂ ਹੀਟ ਵੇਵ ਉਹਦਾ ਸਾਹਮਣਾ ਨਹੀਂ ਕਰਨਾ ਪਏਗਾ। ਟੈਂਪਰੇਚਰਸ ਜਿਹੜੇ ਆ ਨੀਅਰ ਟੂ ਨਾਰਮਲ ਹੀ ਰਹਿਣਗੇ। ਬਾਕੀ ਜਿਹੜੇ ਕਿਸਾਨ ਵੀਰ ਹੈ ਉਹ ਆਪਣੀ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਹੈ ਉਹ 1 ਜੂਨ ਤੋਂ ਕਰ ਸਕਦੇ ਆ, ਜਿਵੇਂ ਕਿ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈ। ਸੋ ਉਮੀਦ ਕਰਦੇ ਹਾਂ ਕਿ ਇਸ ਵਾਰੀ ਜਿਹੜਾ ਮੌਸਮ ਹੈ ਉਹ ਫੇਵਰੇਬਲ ਰਹੇ ਝੋਨੇ ਦੀ ਫਸਲ ਲਈ, ਤਾਂ ਕਿ ਜਿਹੜਾ ਝੋਨੇ ਦੀ ਜਿਹੜੀ ਫਸਲ ਹੈ ਉਹ ਮਤਲਬ ਸਾਡੀ ਲਾਭਦਾਇਕ ਰਹੇ।
ਮੈਮ, ਜਿਵੇਂ 42 ਡਿਗਰੀ ਟੈਂਪਰੇਚਰ, ਆਉਣ ਵਾਲੇ ਦਿਨਾਂ ਤੱਕ ਟੈਂਪਰੇਚਰ ਵਧੇਗਾ ਹੋਰ?
ਹਾਂ, ਦੇਖੋ, ਹਾਲੇ ਸਾਡੇ ਕੋਲ 38 39 ਡਿਗਰੀ ਜਿਹੜਾ ਚੱਲ ਰਿਹਾ ਇਹਨਾਂ ਦਿਨਾਂ ਦੇ ਵਿੱਚ ਟੈਂਪਰੇਚਰ, ਮੇਬੀ ਮਤਲਬ 40 41 ਤੱਕ ਆਉਣ ਵਾਲੇ ਦਿਨਾਂ 'ਚ ਹੋ ਸਕਦਾ, ਪਰ ਬਹੁਤ ਜ਼ਿਆਦਾ ਜਿਵੇਂ ਆਪਾਂ ਕਹਿ ਸਕਦੇ ਹਾਂ ਐਕਸਟਰੀਮ ਵੈਦਰ ਆ ਜਾਂ ਹੀਟ ਵੇਵ ਦੀ ਸੰਭਾਵਨਾ ਬਹੁਤ ਘੱਟ ਹੈ।